ਪੰਜਾਬ ਦੇ ਵਾਲੀਆ ਓਏ, ਦੁਸ਼ਮਣ ਘੇਰ ਲਾਂਗੇ ਸੰਮਣ ਬੁਰਜੀ ਉੱਤੇ, ਤੇਰੇ ਵਾਂਗਰਾਂ ਬਵਾਂਗੇ ਤਖਤ ਲਾ ਕੇ, ਮੁੜ ਕੇ ਫੇਰ ਲਾਹੌਰ ਦੇ ਦੁਰਗੀ ਉੱਤੇ। ਪੰਡ ਚੁੱਕ ਲਾਂਗੇ ਸਿਰ ਦੀ ਪੱਗ ਉੱਪਰ, ਬੋਝ ਰਵੇ ਨਾ ਕਿਸੇ ਬਜ਼ੁਰਗੀ ਉੱਤੇ। ਅਸੀਂ ਸੱਚ ਦੇ ਹੁਕਮ ਦੀ ਭੁਗਤ ਪਾਉਣੀ, ਚਰਨ ਪੰਜਾਂ ਦਰਿਆਵਾਂ ਦੇ ਸੁਰਗੀ ਉੱਤੇ। ਉਹ ਲੋਹਾ ਵੱਜਦਾ ਢਾਲ ਤੇ ਨਿਕਲਣ ਚੰਗਿਆੜੇ, ਕੱਢਣੇ ਬਾਹਰ ਲਾਹੌਰ ਤੋਂ ਅੱਜ ਲਸ਼ਕਰ ਭਾਰੇ। ਅਬਦਾਲੀ ਦੇ ਵਾਰਸਾ ਨਾ ਲੁਕੀ ਚੁਬਾਰੇ, ਚੜਤ ਸਿੰਘ ਦਾ ਪੋਤਰਾ ਤੈਨੂੰ ਆਣ ਵੰਗਾਰੇ। ਕਰੀਏ ਵਿੱਚ ਮੈਦਾਨ ਦੇ ਅੱਜ ਹੱਥ ਕਰਾਰੇ, ਫੌਜ ਮੰਗਾ ਲੈ ਕਾਬਲੋਂ ਲੈ ਕੇ ਪਰਵਾਨੇ। ਖੈਬਰ ਥਾਣੀ ਸੱਦ ਲੈ ਸਭ ਦਾਦੇ ਨਾਨੇ, ਆ ਜਾ ਤੇਰੀ ਫੌਜ ਨੂੰ ਲਈਏ ਗੰਢ ਜਰਾਨੇ। ਵੜ ਵੜ ਤੇਰੀ ਫੌਜ ਨੂੰ ਦੇਵਾਂ ਨਜ਼ਰਾਨੇ, ਆ ਜਾ ਤੇਰੇ ਤਾਜ ਨੂੰ ਜੜਾਂ ਹੋਰ ਸਿਤਾਰੇ। ਚੜਤ ਸਿੰਘ ਦਾ ਪੋਤਰਾ ਤੈਨੂੰ ਆਣ ਵੰਗਾਰੇ। ਮੈਂ ਸਿੱਧਾ ਕਰਨਾ ਜਾਣਦਾ ਤੂੰ ਬਹੁਤਾ ਟੇਢਾ, ਉੱਤਰ ਹੇਠਾਂ ਬੁਰਜ ਤੋਂ ਜੇ ਯੋਧਾ ਏਡਾ। ਉਹ ਮੌਕਾ ਆਇਆ ਖਹਿਣ ਦਾ ਤੇਰਾ ਡਰੇ ਕਲੇਜਾ, ਸੀਨੇ ਵਿੱਚ ਦੁਰਾਨੀਆਂ ਤੇਰੇ ਗੱਡਾ ਨੇਜਾ। ਚਰਨ ਲਖਾਰੀ ਘੇਰ ਲਏ ਅੱਜ ਬੂਹੇ ਚਾਰੇ, ਚੜਤ ਸਿੰਘ ਦਾ ਪੋਤਰਾ ਤੈਨੂੰ ਆਣ ਵੰਗਾਰੇ। ਕਰੀਏ ਵਿੱਚ ਮੈਦਾਨ ਦੇ ਅੱਜ ਹੱਥ ਕਰਾਰੇ।